ਜਾਂ ਸਿਉ ਰਾਚ ਮਾਚ ਤੁਮ ਲਾਗੇ, ਓ ਮੋਹਣੀ ਮੋਹਾਵਤ ਹੈ। ਲਾਗੇ, ਲੱਗੇ ਦਾ ਅਰਥ ਹੈ ਜੁੜੇ ਹੋਏ। ਮਹਾਰਾਜ ਦੇ ਸੰਸਾਰ ਨਾਲ ਜੁੜੇ ਹੋਏ ਜੀਵ ਯਤਨ ਕਰ ਪਰਾਗ ਹੋ ਸੰਸਾਰ ਤੋਂ। ਸੰਸਾਰ ਦੇ ਵਿੱਚ ਲੱਗਣ ਦੇ ਥਾਂ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨਾਲ ਲੱਗਣਾ ਕਰ, ਜੁੜਨਾ ਕਰ। ਨਾਨਕ ਕੋ ਗੁਰ ਬਖਸ਼ਿਆ ਨਾਮੇ ਸੰਗ ਜੁਟ, ਨਾਮ ਦੇ ਨਾਲ ਜੁੜਨਾ ਕਰ, ਵਾਹਿਗੁਰੂ ਦਾ ਨਾਮ ਜਪਣਾ ਆਰੰਭ ਕਰ ਲਾ। ਸਮਾਂ ਜਿਹੜਾ ਉਹ ਬਤੀਤ ਹੋ ਚੁੱਕਾ, ਜਿਹੜਾ ਹੈ ਉਹ ਬਹੁਤ ਥੋੜਾ ਰਹਿ ਗਿਆ। ਰਹਾਉ। ਸਾਰੇ ਸ਼ਬਦ ਦਾ ਕੇਂਦਰੀ ਭਾਵ ਇਹਨਾਂ ਦੋ ਪੰਕਤੀਆਂ ਅੰਦਰ ਸਤਿਗੁਰਾਂ ਨੇ ਦਰਸਾਇਆ, ਅੱਗੇ ਬਖਸ਼ਿਸ਼ ਕਰਦੇ ਆ। ਕਨਕ ਕਾਮਣੀ ਸੇਜ ਸੋਹਣੀ ਛੋੜ ਖਿਨੈ ਮੈਂ ਜਾਵਤ ਹੈ। ਕਨਕ, ਕਨਕ ਨਾਂ ਹੈ ਸੰਸਕ੍ਰਿਤ ਜ਼ਬਾਨ ਵਿੱਚ ਸੋਨੇ ਦਾ। ਕਹਿਣ ਲੱਗੇ ਜਿੰਨਾ ਤੇਰੇ ਕੋਲ ਸੰਪਤੀ ਦੇ ਰੂਪ ਅੰਦਰ ਸੋਨਾ ਆ, ਕਨਕ ਕਾਮਣੀ, ਕਾਮਣੀ ਕਹੀਏ ਆਪਣੀ ਘਰ ਵਾਲੀ ਇਸਤਰੀ ਸੁਹਾਗਣ। ਕਨਕ ਕਾਮਣੀ, ਇਹ ਉਪਦੇਸ਼ ਇਹ ਨਹੀਂ ਕਿ ਇਕੱਲੇ ਮਰਦ ਨੂੰ ਦਿੱਤਾ ਵੀ ਤੇਰੀ ਕਾਮਣੀ ਹੈ, ਇਸਤਰੀ ਨੂੰ ਵੀ ਉਪਦੇਸ਼ ਬਰਾਬਰ ਹੀ ਹੈ ਵੀ ਤੇਰਾ ਸੁਹਾਗ ਭਾਗ ਆ ਨਾਲ। ਕਨਕ ਕਾਮਣੀ ਸੇਜ ਸੋਹਣੀ, ਸੋਹਣੀ ਸੁੰਦਰ ਸੇਜਾ ਨਵਾਰੀ ਪਲੰਘ ਆ, ਅਤਲਸ ਦਾ ਸਰਾਣਾ, ਜ਼ਰੀ ਦੀਆਂ ਚਾਦਰਾਂ, ਬੜੇ ਸੋਹਣੇ ਇੰਤਜ਼ਾਮਾਤ, ਮੌਸਮ ਦੇ ਲਿਹਾਜ਼ ਨਾਲ ਸੀਤਲ ਪਵਨ ਝੁਲਾਰ ਦੇ ਠੰਡੀਆਂ ਹਵਾਵਾਂ ਆਉਂਦੀਆਂ, ਮੌਸਮ ਦੇ ਲਿਹਾਜ਼ ਨਾਲ ਗਰਮ ਹਵਾ ਮਿਲਦੀ ਹੈ, ਸੋਹਣੀ ਸੇਜ ਆ, ਸਾਰਾ ਕੁਝ ਬੜਾ ਸੋਹਣਾ। ਕਹਿਣ ਲੱਗੇ ਚੇਤਾ ਰੱਖੀਂ, ਸਭ ਕੁਝ ਛੱਡਣਾ ਪੈਣਾ। ਛੋੜ ਖਿਨੈ ਮੈਂ ਜਾਵਤ ਹੈ। ਮੰਜੇ ਤੇ ਸੁੱਤੇ ਪਏ ਹੋਵਾਂਗੇ, ਹੋ ਸਕਦਾ ਹੈ ਜੀਵਨ ਕਾਲ ਅੰਦਰ ਕੁਝ ਸਿੱਖਾਂ ਦੀ, ਐਸਿਆਂ ਦੀ ਅੰਤਮ ਸਮੇਂ ਦੀ ਕਥਾ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਤੇ ਜਿਨ੍ਹਾਂ ਦੇ ਪਰਿਵਾਰਾਂ ਨੇ ਦੱਸਿਆ ਕਿ ਭਾਊ ਰਾਤ ਰੋਟੀ ਖਾ ਕੇ ਸੁੱਤਾ ਸੀ, ਦਵਾਈ ਵੀ ਖਾਧੀ ਸੂ, ਦੁੱਧ ਦਾ ਘੁੱਟ ਵੀ ਪੀਤਾ ਸੂ, ਸਵੇਰੇ ਉੱਠ ਕੇ ਆਵਾਜ਼ ਮਾਰੀ, ਇਹ ਬੋਲਿਆ ਨਹੀਂ, ਪਤਾ ਨਹੀਂ ਰਾਤ ਪਹਿਲੇ ਪਹਿਰ ਦੇ ਅੱਖਾਂ ਮੀਟ ਗਿਆ ਜਾਂ ਕਿਤੇ ਅੱਧੀ ਰਾਤ ਨੂੰ ਹੋਇਆ। ਬਹੁਤ ਸਾਰੇ ਸੱਜਣ ਨੇ ਜਿਹੜੇ ਰਾਤੀ ਸੌਂਦੇ ਨੇ, ਉਹਨਾਂ ਨੂੰ ਸਵੇਰੇ ਉੱਠਣਾ ਨਹੀਂ ਮਿਲਦਾ, ਉਹ ਸੁੱਤੇ ਹੀ ਸੌਂ ਜਾਂਦੇ ਆ। ਤੋ ਮਹਾਰਾਜ ਕਹਿੰਦੇ ਆ, ਇਹ ਜਿਹੜੀ ਕਨਕ ਕਾਮਣੀ ਸੇਜ ਸੋਹਣੀ, ਸੋਹਣੀ ਸੇਜਾ ਸਵਾਰ ਕੇ ਸੁੱਤੇ ਆ, ਹੋ ਸਕਦਾ ਹੈ ਕਭੀ।
ਸੂਤਾ ਕਿਆ ਕਰੈ, ਉੱਠ ਕੇ ਨਾ ਜਪੈ ਮੁਰਾਰ। ਇੱਕ ਦਿਨ ਸੋਵਣ ਹੋਏ ਗੋ ਲਾਂਬੇ ਗੋਡ ਪਸਾਰ। ਇੱਕ ਦਿਨ ਉਹ ਰਾਤ ਆ ਜਾਏ ਕਿ ਜੇ ਆਪਾਂ ਸੁੱਤੇ ਹੋਈਏ ਲੰਮੀਆਂ ਲੱਤਾਂ ਕਰਕੇ ਤੇ ਉਹ ਲੰਮੀਆਂ ਲੱਤਾਂ ਨਿਸਲ ਦੀਆਂ ਨਿਸਲ ਹੀ ਪਈਆਂ ਰਹਿ ਜਾਣ ਤੇ ਆਪਾਂ ਇਸ ਸਥਾਨ ਤੋਂ ਅਗਾਂਹ ਨਿਰੰਕਾਰ ਦੇ ਦੇਸ਼ ਨੂੰ ਨਿਕਲ ਜਾਈਏ। ਕਨਕ ਕਾਮਣੀ ਸੇਜ ਸੋਹਣੀ, ਸੁੰਦਰ ਸੇਜਾ, ਸੇਜਾ ਦਾ ਸੁੱਖ, ਸੇਜਾ ਦਾ ਰਸ, ਸਾਰਾ ਕੁਝ ਹੀ ਛੋੜ ਖਿਨ ਮੈਂ ਜਾਵਤ ਹੈ। ਖਿਨ ਦੇ ਖਿਨ ਨਾ ਹੈ ਸੰਸਕ੍ਰਿਤ ਜ਼ੁਬਾਨ ਦੇ ਵਿੱਚ ਅੱਖ ਦਾ ਝਪਕਣਾ। ਜੇ ਸਾਡੀ ਅੱਖ ਝਪਕੀ ਜਾਏ, ਭਾਵ ਅੱਖ ਖੁੱਲ ਜਾਏ, ਤਾਂ ਆਪਾਂ ਜਿਉਂਦਿਆਂ 'ਚ ਸ਼ਾਮਲ ਹੁੰਨੇ ਆ। ਅੱਖ ਖੁੱਲ ਜਾਏ ਪਰ ਉਹ ਤਾੜੇ ਲੱਗ ਜਾਏ, ਝਪਕੀ ਨਾ ਜਾਏ, ਕਬਜ਼ਾ ਅੜ ਜਾਏ ਅੱਖ ਦਾ, ਉਦੋਂ ਫਿਰ ਅਸੀਂ ਜਿਉਂਦਿਆਂ 'ਚ ਨਹੀਂ ਮੋਇਆਂ 'ਚ ਸ਼ਾਮਲ ਹੁੰਨੇ ਆ। ਮਹਾਰਾਜ ਕਹਿੰਦੇ ਆ ਬਸ ਇੱਕ ਖਿੰਨ ਦਾ ਹੀ ਨਿਰਣਾ ਆ, ਜੇ ਤੇ ਅੱਖ ਖੁੱਲੀ ਝਪਕੀ ਜਾਏ ਤੇ ਜਿਉਂਦਾ ਹੁੰਨਾ ਆ, ਜੇ ਅੱਖ ਖੁੱਲੀ ਰਹਿ ਜਾਏ ਝਪਕੀ ਨਾ ਜਾਏ, ਬਸ ਉਸੇ ਸਮੇਂ ਰੌਲਾ ਪੈ ਜਾਂਦਾ ਵੀ ਭਾਊ ਹਾਜ਼ਰ ਨਹੀਂ ਆਇਆ। ਛੋੜ ਖਿਨੈ ਮੈਂ ਜਾਵਤ ਹੈ। ਇੱਕ ਅੱਖ ਦੇ ਪਲਕੇ ਵਿੱਚ ਅਸੀਂ ਜੋ ਕੁਝ ਵੀ ਸਾਨੂੰ ਪਿਓ ਦਾਦੇ ਦੀ ਜ਼ਰ ਜ਼ਮੀਨ ਮਿਲੀ ਹੈ, ਜਾਇਦਾਦ ਸੰਪਤੀ ਮਿਲੀ ਹੈ, ਜਾਂ ਜਿਹੜੀ ਅਸੀਂ ਉਦਮ ਉਪਰਾਲਾ ਕਰਕੇ ਆਪ ਕੋਈ ਇੰਤਜ਼ਾਮਾਤ ਕੀਤੇ ਨੇ, ਇਹ ਵੀ ਸਾਰਾ ਕੁਝ ਮਹਾਰਾਜ ਕਹਿੰਦੇ ਇੱਕ ਅੱਖ ਦੇ ਫੁਰਨੇ ਦੇ ਵਿੱਚ, ਅੱਖ ਦੇ ਪਲਕ ਵਿੱਚ ਹੀ ਸਾਰਾ ਕੁਝ ਛੱਡ ਕੇ ਮਨੁੱਖ ਜਿਹੜਾ ਹੈ ਨਿਰੰਕਾਰ ਦੇ ਦੇਸ਼ ਚਲਾ ਜਾਂਦਾ। ਕਨਕ ਕਾਮਣੀ ਸੇਜ ਸੋਹਣੀ ਛੋੜ ਖਿਨੈ ਮੈਂ ਜਾਵਤ ਹੈ। ਇੱਥੇ ਦਾ ਤਾਂ ਮੈਨੂੰ ਹੁਣ ਪਤਾ ਨਹੀਂ, ਉੱਥੇ ਤੇ ਆਪਾਂ ਸਾਰਿਆਂ ਵੇਖਿਆ ਹੀ ਹੈ ਨਾ ਪੰਜਾਬੇ, ਪੰਜਾਬੈ ਗੁਰ ਕੀ ਵਡਿਆਈ। ਸੋਹਣੀਆਂ ਸੇਜਾਂ ਤੇ ਸੌਣ ਵਾਲੇ ਸਰਦਾਰ ਜੀ ਜਿਨ੍ਹਾਂ ਦੀਆਂ ਤਕਰੀਬਨ ਦੂਜੇ ਜਾਂ ਤੀਜੇ ਦਿਨ ਚਾਦਰਾਂ ਬਦਲ ਜਾਂਦੀਆਂ, ਕਈਆਂ ਦੀ ਰੋਜ਼ ਚਾਦਰ ਬਦਲੀ ਜਾਂਦੀ ਵੀ ਨਵੀਂ ਵਿਛਾਉਣਾ ਵਿਛਾਇਆ ਜਾਏ। ਤੋ ਸੋਹਣੀਆਂ ਸੇਜਾਂ ਤੇ ਸੌਣ ਵਾਲੇ ਜਦੋਂ ਉਹਨਾਂ ਦਾ ਇੰਤਕਾਲ ਹੁੰਦਾ, ਫਿਰ ਉਸ ਘਰ ਦੇ ਮਾਲਕ ਨੂੰ ਮੰਜੇ ਤੋਂ ਲਾਹ ਕੇ ਤੇ ਵਿਚਾਰੇ ਨੂੰ ਨਾ ਫੱਟੇ ਤੇ ਪਾਇਆ ਜਾਂਦਾ। ਉਹ ਫੱਟੇ ਦੇ ਵਿੱਚ ਹੀ ਕੁੰਡੀ ਲੱਗੀ ਹੁੰਦੀ ਹੈ, ਵਿੱਚ ਹੀ ਉਸ ਫੱਟੇ ਦੀ ਸਪੋਰਟ ਵਾਲੇ ਦੋ ਪਿੱਛੇ ਡੰਡੇ ਲੱਗੇ ਹੁੰਦੇ ਆ, ਤੇ ਉਹ ਫੱਟਾ ਪਤਾ ਨਹੀਂ ਘਰ 'ਚ ਕਦੋਂ ਦਾ ਪੁਰਾਣਾ ਪਿਆ ਹੁੰਦਾ, ਤੇ ਉਹ ਪਾਣੀ ਦੇ ਦੋ ਡੱਬੇ ਮਾਰੇ ਤੇ ਭਾਊ ਜੀ ਲੰਮੇ ਪਾ ਲੈਂਦੇ। ਫਿਰ ਉੱਥੋਂ ਨਵ੍ਹਾਲ ਕੇ ਜਲ ਮਲ ਜਾਨੀ ਨਵਾਲਿਆ ਕੱਪੜ ਪਾਟਿਆਂ ਬਾਰੇ। ਨਵਾ ਕੇ ਨਵੇਂ ਬਸਤਰ ਪਾ ਕੇ ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ। ਚਾਰ ਭਰਾ ਮੋਢੇ ਚਾ ਕੇ ਲੈ ਜਾਂਦੇ ਤੇ ਲਿਜਾ ਕੇ ਫਿਰ ਚਿਖਾ ਤੇ ਲਟਾ ਦਿੰਦੇ ਆ। ਉਹ ਚਿਖਾ ਦੀਆਂ ਜਿਹੜੀਆਂ ਲੱਕੜਾਂ ਹੁੰਦੀਆਂ ਨਾ, ਉਹਨਾਂ ਦਾ ਧਿਆਨ ਰੱਖੀਏ ਤੇ ਫਿਰ ਬੰਦਾ ਕਦੇ ਸੋਹਣੀ ਸੇਜਾ ਦੇ ਉੱਤੇ ਪੈ ਕੇ ਅੰਮ੍ਰਿਤ ਵੇਲਾ ਨਹੀਂ ਵਿਸਾਰਦਾ ਹੈ। ਮਹਾਰਾਜ ਦਾ ਕਨਕ ਕਾਮਣੀ ਸੇਜ ਸੋਹਣੀ, ਸੋਹਣਾ ਮੰਜਾ ਜਾਂ ਬੈੱਡ ਸੋਹਣਾ, ਉੱਤੇ ਗਦੇਲਾ, ਸੋਹਣੇ ਕੱਪੜੇ, ਸੋਹਣਾ ਵਾਤਾਵਰਨ, ਮੌਸਮ ਦੇ ਹਿਸਾਬ ਨਾਲ ਗਰਮੀ 'ਚ ਠੰਡੀ ਹਵਾ, ਸਿਆਲ 'ਚ ਗਰਮ ਹਵਾ। ਕਹਿਣ ਲੱਗੇ ਚੇਤਾ ਰੱਖੀਂ, ਇੱਕ ਨਾ ਇੱਕ ਦਿਨ ਨਾ ਉਹ ਚਿਖਾ ਦੇ ਉੱਤੇ ਲੇਟਣਾ ਪੈਣਾ। ਉਹ ਲੱਕੜਾਂ ਦਾ ਜਿਹੜਾ ਬੈੱਡ ਬਣਨਾ ਨਾ, ਸੱਠ ਅੱਠ ਕੁ ਮਣ ਲੱਕੜਾਂ ਦੀ ਸੇਜਾ ਤਿਆਰ ਹੁੰਦੀ ਧਰਤੀ ਤੋਂ ਤਿੰਨ ਤੋਂ ਚਾਰ ਫੁੱਟ ਉੱਚੀ, ਤੇ ਉਸ ਸੇਜਾ ਦੀਆਂ ਲੱਕੜਾਂ ਦੇ ਨਾ ਸੱਕ ਵੀ ਬੜੇ ਖੁਰਦਲੇ ਹੁੰਦੇ ਨੇ ਤੇ ਖੁੰਗੀਆਂ ਵੀ ਹੁੰਦੀਆਂ, ਤੇ ਉਹ ਸੇਜ ਬਰਾਬਰ ਨਹੀਂ ਹੁੰਦੀ, ਕੋਈ ਲੱਕੜ ਉੱਚੀ ਕੋਈ ਨੀਵੀਂ, ਤੇ ਉਹਦੇ ਉੱਤੇ ਪਰਿਵਾਰ ਵਾਲੇ ਲਟਾਲ ਦਿੰਦੇ ਆ। ਉਦੋਂ ਫਿਰ ਪਤਾ ਲੱਗਦਾ ਵੀ ਸਾਰੀ ਜ਼ਿੰਦਗੀ ਸੋਹਣੀਆਂ ਸੇਜਾਂ ਤੇ ਸੌਣ ਵਾਲਿਆ ਅੱਜ ਵੇਖਾਂ ਕੈਸਾ ਸਮਾਂ ਆਇਆ। ਅੱਜ ਨਹੀਂ ਕਿਸੇ ਨੇ ਵੇਖਣਾ ਹੈ ਵੀ ਸਾਰੀ ਉਮਰ ਸੋਹਣੀ ਸੇਜਾਂ ਤੇ ਸੌਣ ਵਾਲਾ ਸੀ, ਵੀ ਇਹਦੇ ਥੱਲੇ ਜਿਹੜੀਆਂ ਲੱਕੜਾਂ ਲਾਈਆਂ ਉਹ ਚੀਰ ਕੇ ਰੰਦਾ ਮਾਰ ਕੇ ਐਨ ਸਾਫ਼ ਕਰਕੇ ਬਰਾਬਰ ਕਰਕੇ ਇਹਨੂੰ ਲੰਮਿਆਂ ਪਾਈ। ਨਾ ਨਾ ਨਾ, ਉਦਣ ਕਿਸੇ ਨਹੀਂ ਵੇਖਣਾ। ਉਦਣ ਤੇ ਬਸ ਭਗਤ ਕਬੀਰ ਸਾਹਿਬ ਆਂਦੇ ਆ, ਅਨਕ ਯਤਨ ਕਰ ਕਾਇਆ ਪਾਲੀ, ਮਰਤੀ ਬਾਰ ਅਗਨ ਸੰਗ ਜਾਲੀ। ਸਾਰੀ ਜ਼ਿੰਦਗੀ ਨਹਾ ਧੋ ਕੇ ਸੱਜ ਫੱਬ ਕੇ ਰਹਿੰਦੇ ਹਾਂ ਆਪਾਂ, ਜਿੰਨਾ ਕੁ ਬੰਦੇ ਕੋਲ ਟਾਈਮ ਹੁੰਦਾ, ਪਰ ਜਦੋਂ ਅੰਤ ਵੇਲਾ ਵੇਲਾ ਆਉਂਦਾ ਨਾ, ਉਦੋਂ ਉਦੋਂ ਫਿਰ ਕਹਿਣ ਲੱਗੇ ਮਰਤੀ ਬਾਰ ਅਗਨ ਸੰਗ ਜਾਲੀ। ਇਹ ਸਾਰਾ ਕੁਝ ਜਿਹੜਾ ਸਮੁੱਚਾ ਪ੍ਰਬੰਧ ਹੈ ਅੱਗ 'ਚ ਸੜ ਕੇ ਸੁਆਹ ਹੋ ਜਾਂਦਾ। ਤੋ ਸਾਹਿਬ ਆਂਦੇ ਆ ਚੇਤਾ ਰੱਖੀਂ, ਸੋਹਣੀਆਂ ਸੇਜਾਂ ਤੇ ਸੌਂ ਕੇ ਅੰਮ੍ਰਿਤ ਵੇਲਾ ਲੰਘਾਉਣ ਵਾਲਿਆ, ਗਾਫਲਤਾ ਦੀ ਨੀਂਦ 'ਚ ਸੌਂ ਕੇ ਜ਼ਿੰਦਗੀ ਬਤੀਤ ਕਰਨ ਵਾਲਿਆ, ਜਾਗ ਰੇ ਮਨ ਜਾਗਣ ਹਾਰੇ। ਐ ਮੇਰੇ ਮਨ, ਇਹ ਮੋਹ ਮਾਇਆ ਦੀ ਨੀਂਦ ਚੋਂ ਜਾਗ ਪੈ, ਤੂੰ ਜਾਗਣ ਦੇ ਯੋਗ ਆ। ਚੁਰਾਸੀ ਲੱਖ ਜੋਨੀ ਦੇ ਬਾਕੀ ਜੀਵ ਨਹੀਂ ਜਾਗਦੇ ਮੋਹ ਮਾਇਆ ਚ, ਉਹਨਾਂ ਕੋਲ ਚੇਤਨ ਸੱਤਾ ਨਹੀਂ ਹੈ। ਤੇਰੇ ਕੋਲ ਵਾਹਿਗੁਰੂ ਨੇ ਚਾਰ ਚੀਜ਼ਾਂ ਵੱਖ ਦਿੱਤੀਆਂ ਨੇ ਚੁਰਾਸੀ ਲੱਖ ਜੋਨੀ ਦੇ ਜੀਵਾਂ 'ਚ, ਤੈਨੂੰ ਸ਼੍ਰੋਮਣੀ ਬਣਾਇਆ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਇਹ ਚਾਰ ਚੀਜ਼ਾਂ ਸਾਡੇ ਕੋਲ ਵੱਖਰੀਆਂ।
ਸਾਹਿਬ ਅਕਸਰ ਕਰਦੇ ਆ, ਜੋ ਕੁਝ ਵੀ ਤੂੰ ਵੇਖ ਰਿਹਾ ਇਹ ਸਾਰਾ ਕੁਝ ਇੱਕ ਅੱਖ ਦੇ ਪਲਕੇ ਛੱਡ ਕੇ ਨਿਰੰਕਾਰ ਦੇ ਦੇਸ ਵਾਪਸ ਚਲੇ ਜਾਣਾ। ਉਰਜ ਰਹਿਓ ਇੰਦਰੀ ਰਸ ਪ੍ਰੇਰਿਓ, ਬਿਖੈ ਠਗਾਰੀ ਖਾਵਤ ਹੈ। ਅਸੀਂ ਤੁਸੀਂ ਸਾਰੇ, ਤੁਹਾਨੂੰ ਤੇ ਇੱਕ ਗੱਲ ਦਾ ਇਹ ਹੋਏਗਾ ਵੀ ਸਾਨੂੰ ਤੇ ਸਮਝ ਨਹੀਂ ਹੈਗੀ, ਗਿਆਨ ਨਹੀਂ ਹੈਗੀ, ਤਾਂ ਉਲਝ ਗਏ ਆ। ਆ ਸਾਨੂੰ ਸਾਰਾ ਕੁਝ ਪਤਾ ਲੱਗ ਗਿਆ ਕਿ ਇੱਕ ਅੱਖਰ ਦਾ ਗਿਆਨ ਮਹਾਰਾਜ ਅਸੀਂ ਆਪ ਉਲਝ ਗਏ ਤੇ ਆ ਉਲਝਣ ਟਾਲੀ ਹੋਈ ਆ, ਅਸੀਂ ਆਪ ਉਲਝ ਗਏ ਆ। ਮਹਾਰਾਜ ਕਹਿੰਦੇ ਆ ਇਸ ਸੰਸਾਰ ਦੇ ਉੱਤੇ ਜਿਹੜਾ ਵੀ ਜੀਵ ਆਇਆ, ਆਉਂਦਿਆਂ ਸਾਰ ਹੀ ਮਾਇਆ ਦਾ ਜਾਲ ਨੂੰ ਉਲਝਾ ਲੈਂਦਾ। ਮਹਾਰਾਜ ਕਹਿੰਦੇ ਆ ਉਲਝੀ ਤਾਣੀ ਕਿਛ ਨਾ ਵਸਾਏ। ਅਸੀਂ ਸੰਸਾਰ ਤੇ ਜੀਵ ਆਏ ਆ, ਆਸਾ ਆਵੈ ਮਨਸਾ ਜਾਏ, ਉਲਝੀ ਤਾਣੀ ਕਿਛ ਨਾ ਵਸਾਏ। ਇੱਕ ਆਸ ਲੈ ਕੇ ਆਏ ਸਾਂ ਵੀ ਚੁਰਾਸੀ ਲੱਖ ਜੋਨੀ ਦਾ ਲੰਮਾ ਪੈਂਡਾ ਮਾਰਿਆ, ਦੁੱਖ ਭੋਗੇ, ਹੁਣ ਮਨੁੱਖਾ ਜਨਮ ਚ ਆਏ ਆ ਤੇ ਮਨ ਦੇ ਵਿੱਚ ਮਨਸਾ ਸੀ ਵੀ ਹੁਣ ਵਾਹਿਗੁਰੂ ਨੂੰ ਮਿਲਣਾ ਹੀ ਮਿਲਣਾ ਹੈ, ਕਿਉਂਕਿ ਮਨੁੱਖਾ ਜਨਮ ਚ ਮਿਲਣ ਵਾਸਤੇ ਸਮਾਂ ਹੈ। ਕਹਿਣ ਲੱਗੇ ਆਏ ਤੇ ਆਸ ਲੈ ਕੇ ਸਾਂ, ਮਨ ਦੇ ਵਿੱਚ ਮਨਸਾ ਦੀ ਮਨਸਾ ਹੀ ਲੈ ਕੇ ਵਾਪਸ ਤੁਰ ਚੱਲੇ ਆ। ਉਲਝੀ ਤਾਣੀ ਕਿਛ ਨਾ ਵਸਾਏ, ਜਨਮ ਲੈਂਦਿਆਂ ਹੀ ਤਾਣੀ ਉਲਝ ਗਈ, ਕੋਈ ਵਸ ਹੀ ਨਹੀਂ ਚੱਲਿਆ। ਪਤਾ ਸਾਰਾ ਲੱਗ ਗਿਆ ਪਰ ਫੇਰ ਵੀ ਉਲਝ ਗਏ। ਤੋ ਮਹਾਰਾਜ ਨੇ ਸਾਨੂੰ ਸਾਰਿਆਂ ਨੂੰ ਹਦਾਇਤ ਕੀਤੀ, ਆਂਦੇ ਆ ਕਮਲਿਓ, ਉਰਜ ਰਹਿਓ ਇੰਦਰੀ ਰਸ ਪਰੇਰਿਓ। ਪੰਜ ਗਿਆਨ ਇੰਦਰੀਆਂ ਨੇ, ਪੰਜ ਕਰਮ ਇੰਦਰੀਆਂ ਨੇ ਐਸਾ ਪ੍ਰੇਰਿਆ, ਐਸੇ ਚਾਟ ਤੇ ਲਾਇਆ ਕਿ ਸਭ ਤੋਂ ਸਿਆਣਾ ਮਨੁੱਖ, ਸਾਰੀ ਚੁਰਾਸੀ ਲੱਖ ਜੋਨੀ ਤੋਂ ਸ੍ਰੇਸ਼ਟ ਬੁੱਧੀ ਵਾਲਾ ਜੀਵ ਇਹ ਸੰਸਾਰ ਦੇ ਝਮੇਲਿਆਂ ਵਿੱਚ ਉਲਝ ਕੇ ਰਹਿ ਗਿਆ। ਇਹਨੂੰ ਵਿਚਾਰੇ ਨੂੰ ਕੋਈ ਪਤਾ ਹੀ ਨਹੀਂ ਲੱਗਦਾ ਮੈਂ ਕੌਣ ਆ, ਮੈਂ ਕਿੱਥੋਂ ਆਇਆ ਵਾਂ ਤੇ ਮੈਂ ਕਾਹਦੇ ਵਾਸਤੇ ਆਇਆ ਤੇ ਮੈਂ ਜਾਣਾ ਕਿੱਥੇ ਆ। ਚਾਰੇ ਗੱਲਾਂ ਦੀ ਸਮਝ ਹੀ ਨਹੀਂ ਆਈ ਹੈ। ਬਿਖੈ ਠਗਾਰੀ ਖਾਵਤ ਹੈ। ਪੁਰਾਣੇ ਸਮੇਂ ਅੰਦਰ ਨਾ ਜਿਨ੍ਹਾਂ ਨੇ ਕਿਸੇ ਨੂੰ ਠੱਗਣਾ ਹੁੰਦਾ ਸੀ, ਉਹ ਠਗਮੂਰੀ ਨਾਂ ਦੀ ਬੂਟੀ ਖਵਾ ਦਿੰਦੇ ਸੀ। ਜਿਵੇਂ ਕੋਈ ਮੰਨ ਲਓ ਨਸ਼ੀਲਾ ਪਦਾਰਥ ਖਵਾਇਆ ਜਾਂਦਾ, ਹੁਣ ਵੀ ਅਵਕਾਰੀ ਲੋਕ ਬੜਾ ਪਾਪ ਕਮਾਉਂਦੇ ਆ। ਉਹ ਕਹਿਣ ਲੱਗੇ ਮਾਇਆ ਨੇ ਇੱਕ ਠਗਮੂਰੀ ਬੂਟੀ ਖਵਾਤੀ ਹੈ ਤੇ ਜੀਵ ਜਿਹੜਾ ਉਹਦੇ ਨਾਲ ਬੇਸੁਰਤ ਹੋ ਗਿਆ ਤੇ ਦਿਨ ਰਾਤ ਜਿਹੜੇ ਪੰਜ ਗਿਆਨ ਇੰਦਰੇ ਨੇ, ਕਰਮ ਇੰਦਰੇ ਨੇ, ਇਹਨੂੰ ਮਾੜੇ ਪਾਸੇ ਲਈ ਪ੍ਰੇਰਣਾ ਕਰਦੇ ਪਏ ਆ, ਜਿਹਦੇ ਕਾਰਨ ਕਰਕੇ ਦਿਨ ਬਾ ਦਿਨ ਇਹਦਾ ਜੀਵਨ ਜਿਹੜਾ ਉਹ ਭੰਗ ਦੇ ਭਾਅ ਗੁਜ਼ਰਿਆ। ਤ੍ਰਿਣ ਕੋ ਮੰਦਰ ਸਾਜ ਸੁਵਾਰਿਓ, ਪਾਵਕ ਤਲੈ ਜਰਾਵਤ ਹੈ। ਸੰਸਕ੍ਰਿਤ ਜ਼ੁਬਾਨ ਵਿੱਚ ਤ੍ਰਿਣ ਆਖਦੇ ਨੇ ਸੁੱਕੇ ਹੋਏ ਘਾਹ ਜਾਂ ਤੀਲਿਆਂ। ਮਹਾਰਾਜ ਕਹਿੰਦੇ, ਤ੍ਰਿਣ ਕੋ ਮੰਦਰ ਸਾਜ ਸਵਾਰਿਓ, ਐ ਜੀਵ ਤੂੰ ਸੁੱਕੇ ਹੋਏ ਨਿੱਕੇ ਨਿੱਕੇ ਕੱਖਾਂ ਦਾ ਘਰ ਬਣਾ ਕੇ ਬੜਾ ਸੋਹਣਾ ਘਰ ਬਣਾਇਆ। ਤ੍ਰਿਣ ਕੋ ਮੰਦਰ ਸਾਜ ਸਵਾਰਿਓ, ਇਸ਼ਾਰਾ ਕੀਤਾ ਸਾਡੇ ਸਰੀਰ ਦੇ ਅੰਦਰ ਦੋ ਸੌ ਛੇ ਹੱਡੀਆਂ ਨੇ। ਮੋਟੀ ਤੋਂ ਮੋਟੀ ਹੱਡੀ ਵੀ ਹੈ, ਰੀੜ੍ਹ ਦੀ ਹੱਡੀ, ਛੋਟੀ ਤੋਂ ਛੋਟੀ ਹੱਡੀ ਵੀ ਹੈ। ਤੋ ਮਹਾਰਾਜ ਕਹਿੰਦੇ ਆ, ਇਹ ਪ੍ਰਮਾਤਮਾ ਨੇ ਜਿਹੜਾ ਦੋ ਸੌ ਛੇ ਹੱਡੀਆਂ ਦਾ ਢਾਂਚਾ ਬਣਾਇਆ ਨਾ, ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ। ਇਹ ਜਿਹੜਾ ਸਰੀਰ ਦਾ ਢਾਂਚਾ ਪਿੰਜਰਾ ਬਣਿਆ, ਇਹਦੇ ਵਿੱਚ ਹੱਡੀਆਂ ਨੇ, ਹੱਡੀਆਂ ਦੇ ਵਿੱਚ ਫਾਸਫੋਰਸ ਆ। ਆ ਜਿਹੜੇ ਨਿੱਕੇ ਹੁੰਦੇ ਆਪਾਂ ਵੇਂਹਦੇ ਰਹੇ ਨਾ, ਬਾਜੀਗਰ ਜਾਦੂਗਰ ਗਲੀ 'ਚ ਚਾਰ ਹੱਡੀਆਂ ਰੱਖ ਕੇ ਉੱਤੇ ਪਾਣੀ ਦਾ ਛੱਟਾ ਮਾਰਦੇ, ਅੱਗ ਲੱਗ ਜਾਂਦੀ ਹੈ। ਉਹ ਹੱਡੀਆਂ ਨੂੰ ਅੱਗ ਕਿਉਂ ਲੱਗਦੀ? ਹੱਡੀਆਂ ਵਿੱਚ ਫਾਸਫੋਰਸ ਹੁੰਦਾ। ਜਦੋਂ ਹੱਡੀ ਟੁੱਟਦੀ ਹੈ, ਇਹਦੇ ਵਿੱਚੋਂ ਇੱਕ ਸੀਰਮਾ ਨਿਕਲਦਾ। ਜਿੱਥੋਂ ਹੱਡੀ ਟੁੱਟਦੀ, ਚਾਰ ਚੁਫੇਰੇ ਲੀਕ ਹੋ ਕੇ ਉਹਦੇ ਚਾਰ ਚੁਫੇਰੇ ਇੱਕ ਲੇਅਰ ਬਣ ਜਾਂਦੀ ਹੈ, ਉੱਥੇ ਜੁਆਇੰਟ ਪੈਦਾ ਹੋ ਜਾਂਦਾ। ਤੋ ਸਰੀਰ ਦੇ ਅੰਦਰ ਹੱਡੀਆਂ ਨੇ, ਸਰੀਰ ਦੇ ਅੰਦਰ ਅਗਨੀ ਦਾ ਤੱਤ ਹੈ ਜਿਹਨੂੰ ਆਪਾਂ ਟੈਂਪਰੇਚਰ ਕਹਿੰਦੇ ਆ। ਹੱਡੀਆਂ ਦੇ ਅੰਦਰ ਫਾਸਫੋਰਸ ਆ, ਉਹ ਫਟ ਦੇਣੇ ਅਗਨੀ ਨੂੰ ਫੜਦਾ ਹੈ। ਤੇ ਮਹਾਰਾਜ ਕਹਿੰਦਾ, ਤ੍ਰਿਣ ਕੋ ਮੰਦਰ ਸਾਜ ਸਵਾਰਿਓ। ਇਹ ਸੁੱਕੇ ਕੱਖਾਂ ਦਾ ਪ੍ਰਮਾਤਮਾ ਨੇ ਇੱਕ ਮੰਦਰ ਬਣਾਇਆ ਸਰੀਰ। ਹਰ ਮੰਦਰ ਇਹੋ ਸਰੀਰ ਹੈ ਜਿੱਥੋਂ ਹਰ ਜਾਤਾ। ਤੇ ਪਾਵਕ ਤਲੈ ਜਰਾਵਤ ਹੈ। ਕਹਿਣ ਲੱਗੇ, ਸੁੱਕੇ ਕੱਖਾਂ ਦਾ ਜੇ ਕਿਤੇ ਢੇਰ ਲਾ ਕੇ ਤੇ ਉਹਦੇ ਉੱਤੇ ਬਹਿ ਰਹੀਏ ਤੇ ਆਪੇ ਹੀ ਅੱਗ ਲਾ ਲਈਏ, ਤੇ ਫਿਰ ਦੱਸੋ ਕਿੱਦਾਂ ਬਚਾਂਗੇ? ਨਹੀਂ ਬਚਾਂਗੇ, ਸੜ ਕੇ ਸੁਆਹ ਹੋ ਜਾਵਾਂਗੇ। ਕਹਿਣ ਲੱਗੇ, ਜੀਵ ਤੂੰ ਸਰੀਰ ਰੂਪੀ ਘਰ ਦੇ ਵਿੱਚ ਦੋ ਸੌ ਛੇ ਹੱਡੀਆਂ ਨੇ ਜਿਹੜੀਆਂ, ਇਹਨਾਂ ਨੇ ਕਬੀਰ ਹਾਡ ਜਰੇ ਜਿਉ ਲਾਕਰੀ, ਕੇਸ ਜਰੇ ਜਿਉ ਘਾਸ, ਇਹੋ ਜਗ ਜਰਤਾ ਦੇਖ ਕੇ ਭਇਓ ਕਬੀਰ ਉਦਾਸ।